ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਫਤਿਹ ਸਿੰਘ ਸਵਾਗਤ ਕਰਦਾ ਤੁਹਾਡਾ Punjab PCS Adda247 ਦੇ YouTube channel ਦੇ ਉੱਤੇ। ਸੋ ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ ਤੇ ਬਿਲਕੁਲ ਤੰਦਰੁਸਤ ਹੋਵੋਗੇ ਜੀ। ਸੋ ਜਦੋਂ ਦੀ ਐਗਜ਼ਾਮ ਡੇਟ ਆਈ ਹੈ 26 ਅਕਤੂਬਰ, ਉਦੋਂ ਦਾ ਬੱਚਿਆਂ ਦਾ ਇੱਕ ਬਹੁਤ ਕਾਮਨ ਜਿਹਾ ਸਵਾਲ ਹੈ ਕਿ ਸਰ, ਹੁਣ ਅਸੀਂ ਕਰੰਟ ਅਫੇਅਰਸ ਕਿੱਦਾਂ ਤੇ ਕਿੱਥੋਂ ਕਵਰ ਕਰੀਏ? ਸਪੈਸ਼ਲੀ ਪੰਜਾਬ ਨੂੰ ਲੈ ਕੇ ਬਹੁਤ ਵੱਡਾ ਡਾਊਟ ਹੈ ਜੀ, ਠੀਕ ਹੈ। ਸੋ ਇੱਕ ਤਾਂ ਸਵਾਲ ਇਹ ਹੈ ਵੀ ਕਿੱਥੋਂ ਤੇ ਕਿੱਦਾਂ ਕਵਰ ਕਰੀਏ, ਐਂਡ ਸੈਕੰਡ ਸਵਾਲ ਇਹ ਹੈ, sir, quality wise current affair ਮਿਲ ਕਿੱਥੋਂ ਸਕਦੇ ਨੇ? ਕਿਉਂਕਿ ਕੰਟੈਂਟ ਦੀ ਜਾਂ ਕਲਾਸਾਂ ਦੀ ਕੋਈ ਇਸ਼ੂ ਨਹੀਂ ਹੁੰਦਾ, ਲੇਕਿਨ ਕੁਆਲਿਟੀ ਕੰਟੈਂਟ ਜਿੱਥੋਂ ਭਰੋਸਾ ਹੋਵੇ ਕਿ ਯਾਰ ਇਹ ਕੰਟੈਂਟ ਜਿਹੜਾ ਹੈਗਾ ਆ, ਇਹ ਬਿਲਕੁਲ PCS oriented ਹੀ ਹੈ, ਇਹ ਮੇਰੇ PCS ਦੀ ਮਦਦ ਜ਼ਰੂਰ ਕਰੂਗਾ, ਮੇਰੇ PCS ਦੇ ਪੇਪਰ ਨੂੰ ਕਲੀਅਰ ਜ਼ਰੂਰ ਕਰੂਗਾ, ਉਸ ਤਰੀਕੇ ਦਾ ਕੰਟੈਂਟ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ ਜੀ। ਸੋ ਅੱਜ ਦੀ ਇਸ ਵੀਡੀਓ ਵਿੱਚ ਮੈਂ ਦੱਸੂੰਗਾ ਵੀ ਕਿੰਨਾ ਕੁ ਪੁਰਾਣਾ ਤੇ ਕਿੰਨੇ ਮੰਥ ਦਾ ਕਰੰਟ ਅਫੇਅਰਸ ਕਵਰ ਕਰਨਾ ਆ ਤੇ ਕਿੱਥੋਂ ਕਵਰ ਕਰਨਾ ਆ। ਉਹ ਸਾਰੀਆਂ ਚੀਜ਼ਾਂ ਆਪਾਂ ਅੱਜ ਦੇ ਇਸ ਵੀਡੀਓ ਵਿੱਚ ਦੇਖਣ ਜਾ ਰਹੇ ਹਾਂ। ਸੋ ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰ ਦਿਓ ਜੀ। ਬਾਕੀ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਤੇ ਰੋਜ਼ ਸਵੇਰੇ ਆਪਣੀ ਇਸੇ ਚੈਨਲ ਉੱਤੇ ਕਰੰਟ ਅਫੇਅਰ ਦੀ MCQs ਦੀ ਪ੍ਰੈਕਟਿਸ ਵਾਲੀ ਵੀ ਕਲਾਸ ਹੁੰਦੀ ਹੈ, ਉਹਨੂੰ ਵੀ ਜ਼ਰੂਰ ਅਟੈਂਡ ਕਰਿਆ ਕਰੋ, ਠੀਕ ਹੈ ਜੀ। ਚਲੋ, ਸੋ ਹੁਣ ਆਪਾਂ ਨੇ ਮੇਨ ਮੁੱਦੇ ਉੱਤੇ। ਪਹਿਲਾ ਸਵਾਲ ਹੈ ਵੀ ਸਰ, ਕਿੰਨੇ ਕੁ ਪੁਰਾਣੇ ਕਰੰਟ ਅਫੇਅਰ ਪੜ੍ਹਨੇ ਪੈਂਦੇ ਨੇ? ਜਿਵੇਂ ਹੁਣ ਸਾਡੇ ਐਗਜ਼ਾਮ ਦੀ ਡੇਟ ਹੈਗੀ ਆ 26 ਅਕਤੂਬਰ, 26 ਅਕਤੂਬਰ 2025 ਹੈ ਜੀ। ਸੋ ਜੇ ਆਪਾਂ ਦੇਖੀਏ ਨਾ ਪੁਰਾਣੇ ਜੋ PYQs analysis ਕਰਕੇ ਦੇਖੀਏ ਤੇ ਜਿਹੜੇ ਜ਼ਿਆਦਾਤਰ, ਮੰਨ ਲਓ ਫੋਰ ਐਗਜ਼ਾਮਪਲ ਸਾਡੇ ਕੋਲੇ 20 MCQs ਜਾਂ 20 ਕੁਐਸਚਨ ਆਉਂਦੇ ਨੇ ਕਰੰਟ ਅਫੇਅਰ ਦੇ, ਉਹਨਾਂ ਵਿੱਚੋਂ ਜ਼ਿਆਦਾ ਜਿਹੜੇ ਆ ਉਹ 50 ਤੋਂ 60% ਤਾਂ ਪਿਛਲੇ 6 ਮਹੀਨਿਆਂ ਦੇ ਕਵਰ ਹੋ ਜਾਂਦੇ ਨੇ, ਠੀਕ ਹੈ ਜੀ। ਐਂਡ ਉਦੋਂ ਬਾਅਦ ਜੇ ਆਪਾਂ ਗੱਲ ਕਰ ਲਈਏ ਤਾਂ 6 ਮੰਥ ਦੇ ਥੋੜੇ ਡੀਪ ਦੇ ਵਿੱਚ ਹੋ ਜਾਂਦੇ ਨੇ। ਸੋ ਜੇ ਮੈਂ ਤੁਹਾਨੂੰ ਵੈਸੇ ਜਾਣਕਾਰੀ ਦੇਵਾਂ, ਮੈਂ ਹਮੇਸ਼ਾ ਮੰਨਦਾ ਹੁੰਦਾ ਕਿ 1.5 ਯਾਨੀ ਕਿ 1.5 ਕੁ ਸਾਲ ਦੇ ਕਰੰਟ ਅਫੇਅਰਸ ਜ਼ਰੂਰ ਕਵਰ ਕਰਨੇ ਚਾਹੀਦੇ ਨੇ। ਬਟ ਹੁਣ ਸਾਡੇ ਕੋਲ ਐਗਜ਼ਾਮ ਨੇੜੇ ਆ, ਸੋ ਇਹਦੇ ਲਈ ਅਸੀਂ ਜੇ 1 ਸਾਲ ਦੇ, 1 ਈਅਰ ਦੇ ਡਿਟੇਲ ਦੇ ਵਿੱਚ ਕਵਰ ਕਰ ਲਾਂਗੇ ਨਾ, ਡਿਟੇਲ ਦਾ ਮਤਲਬ ਹੈ ਵੀ ਜਿਹੜੀ ਵੀ ਨਿਊਜ਼ ਹੈਗੀ ਆ ਉਹਦੀ ਡਿਟੇਲ ਐਕਸਪਲੇਨੇਸ਼ਨ ਜ਼ਰੂਰ ਪੜ੍ਹਨੀ ਆ। ਜੋ ਚੀਜ਼ ਨਿਊਜ਼ ਦੇ ਵਿੱਚ ਆ ਉਹਦੇ ਹਿਸਟੋਰੀਕਲ ਪਰਸਪੈਕਟਿਵ ਕੀ ਹੋਊਗਾ, ਉਹਦਾ ਸਾਡੇ ਕੋਲੇ ਇਕਨੋਮਿਕ ਪਰਸਪੈਕਟਿਵ ਕੀ ਹੋਊਗਾ, ਐਨਵਾਇਰਮੈਂਟਲ ਉਹਦਾ ਪਰਸਪੈਕਟਿਵ ਕੀ ਹੋਊਗਾ, ਜੀਓਗ੍ਰਾਫੀਕਲ ਪਰਸਪੈਕਟਿਵ ਕੀ ਹੋਊਗਾ, ਸੋ ਸਾਰੀਆਂ ਚੀਜ਼ਾਂ ਜੀ, ਠੀਕ ਹੈ ਜੀ। ਸੋ ਇਹ ਇਸ ਹਿਸਾਬ ਨਾਲ ਇੱਕ ਇੱਕ ਸਾਲ ਦੇ ਕਰੰਟ ਅਫੇਅਰਸ ਬਹੁਤ ਸਾਡੇ ਲਈ ਇਨਫ ਨੇ। ਰਹੀ ਗੱਲ ਪੰਜਾਬ ਦੀ, ਸੋ ਪੰਜਾਬ ਦੇ ਕਰੰਟ ਅਫੇਅਰਸ ਜੇ ਮੈਂ ਗੱਲ ਕਰਾਂ, ਜੇ ਅਸੀਂ ਪੁਰਾਣੇ ਪੇਪਰਾਂ ਦੀ ਗੱਲ ਕਰੀਏ, ਪਿਛਲੀ ਵਾਰ ਜੋ ਪੇਪਰ ਹੋਇਆ ਸੀਗਾ, ਸੋ ਪੰਜਾਬ ਦੇ ਕਰੰਟ ਅਫੇਅਰ ਜਿਹੜੇ ਇਹ ਤੋਂ ਪਹਿਲਾਂ PCS ਦੇ ਐਗਜ਼ਾਮ ਹੋਏ ਉੱਥੇ ਜ਼ਿਆਦਾ ਨਹੀਂ ਪੁੱਛੇ ਜਾਂਦੇ ਓਨੈਸਟਲੀ, ਇੱਕ ਅੱਧਾ ਕੁਐਸਚਨ ਕਿਤੇ ਹੀ ਆ। ਪੰਜਾਬ ਸਪੈਸੀਫਿਕ ਕਰੰਟ ਅਫੇਅਰ ਸਾਨੂੰ ਨਹੀਂ ਵੇਖਣ ਨੂੰ ਮਿਲੇ।
ਪਰ ਬੱਚਿਆਂ ਦੇ ਮਨ 'ਚ ਸਵਾਲ ਹੈ ਕਿ ਸਰ ਕਿੱਦਾਂ ਕਰੀਏ? ਤੇ ਮੈਂ ਹਮੇਸ਼ਾ ਕਹਿੰਦਾ ਹੁੰਦਾ ਵੀ ਜਿਹੜੀ ਚੀਜ਼ ਸਿਲੇਬਸ ਦੇ ਵਿੱਚ ਲਿਖੀ ਹੈ, ਉਹ ਸਾਨੂੰ ਕਰਨੀ ਜ਼ਰੂਰ ਚਾਹੀਦੀ ਹੈ, ਇਗਨੋਰ ਅਸੀਂ ਨਹੀਂ ਕਰ ਸਕਦੇ। ਸੋ ਜੇ ਪੰਜਾਬ 'ਚ ਰਹਿੰਦੇ ਹਾਂ, ਜਿਸ ਹਿਸਾਬ ਨਾਲ ਇਸ ਵਾਰ PPSC ਦੇ ਚੇਅਰਮੈਨ ਦਾ ਬਿਆਨ ਆਇਆ ਕਿ ਅਸੀਂ ਪੰਜਾਬ ਦੇ ਉੱਤੇ ਖਾਸ ਤਵੱਜੋ ਦੇਵਾਂਗੇ, ਤਾਂ ਮੈਨੂੰ ਇੱਕ ਫੀਲ ਆ ਰਿਹਾ ਵੀ ਸ਼ਾਇਦ ਪੰਜਾਬ ਦੇ ਕਰੰਟ ਅਫੇਅਰਸ ਵੀ ਆ ਸਕਦੇ ਨੇ। ਜਿਵੇਂ ਪੰਜਾਬ ਦੀਆਂ ਸਕੀਮਾਂ ਦੇ ਉੱਤੇ ਕੁਐਸਚਨ ਬਣ ਸਕਦੇ ਨੇ, ਪੰਜਾਬ ਦੇ ਇਕਨੋਮੀ ਉੱਤੋਂ ਕੁਐਸਚਨ ਬਣ ਸਕਦੇ ਨੇ, ਪੰਜਾਬ ਦੀ ਐਨਵਾਇਰਮੈਂਟ ਵਿੱਚੋਂ ਕੁਐਸਚਨ ਬਣ ਸਕਦੇ ਨੇ। ਸੋ ਯਾਨੀ ਕਿ ਪੰਜਾਬ ਦੇ ਵਿੱਚੋਂ ਕੁਐਸਚਨ ਬਣ ਸਕਦੇ ਆ। For example, land pooling policy ਹੋ ਗਈ, ਕਿੰਨੀ ਨਿਊਜ਼ ਦੇ ਵਿੱਚ ਰਹੀ ਹੈ, ਹੈ ਨਾ? ਮਤਲਬ ਇਦਾਂ ਦੇ ਕੁਐਸਚਨ ਬਣਨ ਦੇ ਚਾਂਸ ਹੈਗੇ ਆ। ਸੋ ਪੰਜਾਬ ਦੇ ਕਰੰਟ ਅਫੇਅਰ ਕਰਨੇ ਜ਼ਰੂਰੀ ਨੇ ਮੈਨੂੰ ਲੱਗਦਾ ਆ, ਤੇ ਇਹ ਵੀ ਘੱਟੋ ਘੱਟ ਆਪਾਂ 8 ਤੋਂ 9 ਮਹੀਨੇ ਦੇ ਜ਼ਰੂਰ ਕਰੀਏ, ਜੇ ਹੋ ਸਕੇ ਤਾਂ 12 ਮੰਥ ਦੇ ਜ਼ਰੂਰ ਕਰ ਲਈਏ। ਸੋ ਇਹ ਤਾਂ ਹੋ ਗਿਆ ਜੀ ਕਰੰਟ ਅਫੇਅਰ ਕਿੰਨੇ ਕੁ ਪੁਰਾਣੇ ਕਰਨੇ ਚਾਹੀਦੇ ਨੇ। ਹੁਣ ਜਦੋਂ ਮੈਂ ਐਨਾਲਿਸਿਸ ਕੀਤਾ ਪੁਰਾਣੇ ਪੇਪਰਾਂ ਨੂੰ, ਤਾਂ ਮੈਂ ਕੁਝ ਟੌਪਿਕ ਇਦਾਂ ਦੇ ਛਾਂਟ ਕੇ ਕੱਢੇ ਜਿਹੜੇ ਬਹੁਤ ਵਾਰ ਐਗਜ਼ਾਮ ਦੇ ਵਿੱਚ ਬਾਰ-ਬਾਰ ਬਾਰ-ਬਾਰ ਪੁੱਛੇ ਜਾਂਦੇ ਨੇ। ਸੋ ਸਪੋਰਟਸ ਦੇ ਵਿੱਚੋਂ ਕੁਐਸਚਨ ਆ ਜਾਂਦਾ, ਸਾਨੂੰ ਵੇਖਣ ਨੂੰ ਮਿਲਦਾ ਆ Punjab PCS ਦੇ ਵਿੱਚ। ਮਿਲਟਰੀ ਐਕਸਰਸਾਈਜ਼ ਦੇ ਵਿੱਚੋਂ ਕੁਐਸਚਨ ਆ ਜਾਂਦਾ ਹੈ, ਅਵਾਰਡਸ ਐਂਡ ਓਨਰਸ ਦੇ ਉੱਤੋਂ ਕੁਐਸਚਨ ਆ ਜਾਂਦਾ ਹੈ, ਸਕੀਮਸ ਦੇ ਵਿੱਚੋਂ ਬਹੁਤ ਕੁਐਸਚਨ ਆਉਂਦੇ ਨੇ, ਇੰਪੋਰਟੈਂਟ ਡੇਜ਼ ਐਂਡ ਉਹਨਾਂ ਦੇ ਥੀਮ ਵਗੈਰਾ ਪੁੱਛ ਲਏ ਜਾਂਦੇ ਨੇ। ਕੋਈ ਬਿੱਲ ਆਇਆ ਨਵਾਂ, ਕੋਈ ਅਮੈਂਡਮੈਂਟ ਹੋਈ ਆ ਕਿ ਲਾਅ, ਉਹਦੇ ਵਿੱਚੋਂ ਬੜੇ ਕੁਐਸਚਨ ਬਣਦੇ ਨੇ। ਮੰਨ ਲਓ ਕੋਈ ਨਵੀਂ ਅਪਾਇੰਟਮੈਂਟ ਹੋਈ ਆ ਜਾਂ ਕਿਸੇ ਬੰਦੇ ਦੀ ਡੈਥ ਹੋਈ ਆ। ਦਰਅਸਲ ਉਹ ਇਹ ਨਹੀਂ ਪੁੱਛੂਗਾ ਵੀ ਇਹਦੀ ਡੈਥ ਹੋ ਗਈ ਆ ਤੇ ਕਦੋਂ ਹੋਈ ਆ। ਐਗਜ਼ਾਮੀਨਰ ਕੀ ਕਰਦਾ, ਕਈ ਵਾਰੀ ਉਸ ਬੰਦੇ ਦੀ ਡੈਥ ਦੇ ਨਾਲ ਸੰਬੰਧਿਤ ਉਸ ਬੰਦੇ ਬਾਰੇ ਜਾਣਕਾਰੀ ਪੁੱਛ ਲੈਂਦਾ, ਯਾਨੀ ਕਿ ਪਰਸਨ ਸਪੈਸੀਫਿਕ ਨੌਲੇਜ ਪੁੱਛੀ ਜਾ ਸਕਦੀ ਹੈ। ਸੋ ਅਸੀਂ ਟਰਾਈ ਕਰਾਂਗੇ ਵੀ ਜਿਹੜੀਆਂ ਵੀ ਲੇਟੈਸਟ ਕੋਈ ਮਹਾਨ ਸ਼ਖਸੀਅਤਾਂ ਇਸ ਸੰਸਾਰ ਨੂੰ ਛੱਡ ਕੇ ਗਈਆਂ ਨੇ, ਉਹਨਾਂ ਬਾਰੇ ਅਸੀਂ ਜ਼ਰੂਰ ਪੜ੍ਹ ਕੇ ਹਟੀਏ। ਜਿਵੇਂ ਸੁਰਜੀਤ ਪਾਤਰ ਜੀ ਦੀ ਗੱਲ ਕਰ ਲਓ। ਹੁਣ ਪਿੱਛੇ ਜਿਹੇ ਸੁਰਜੀਤ ਪਾਤਰ ਜੀ ਲਗਭਗ ਸਾਲ ਦੇ ਅਰਾਊਂਡ ਹੋ ਚੱਲਾ ਆ, ਉਹ ਇਸ ਸੰਸਾਰ ਨੂੰ ਛੱਡ ਕੇ ਗਏ। ਆ ਮੇਰੀ ਗੱਲ ਰਿਕਾਰਡ ਕਰ ਲਿਓ, ਅੱਜ ਮੈਂ ਕਹਿ ਰਿਹਾ ਵੀ ਮੈਨੂੰ ਲੱਗਦਾ ਵੀ 99% ਚਾਂਸ ਹੈ ਕਿ ਸੁਰਜੀਤ ਪਾਤਰ ਜੀ ਉੱਤੇ ਕੁਐਸਚਨ ਜ਼ਰੂਰ ਬਣੂਗਾ। ਇਹ ਤਜਰਬਾ ਕਹਿੰਦਾ ਹੁੰਦਾ, ਠੀਕ ਹੈ ਜੀ। ਸੋ ਤੁਸੀਂ ਇਹ ਗੱਲ ਨੋਟ ਕਰੋ, ਮੈਂ ਹੋ ਸਕਦਾ ਇੱਕ ਅੱਧਾ ਪਰਸੈਂਟ ਨਾ ਬਣੇ, ਲੇਕਿਨ 99% ਉਹਨਾਂ ਨੂੰ ਕਿਹੜਾ ਅਵਾਰਡ ਮਿਲਿਆ ਸੀਗਾ, ਉਹਨਾਂ ਨੂੰ ਕਿਹੜੀ ਰਚਨਾ ਲਈ ਅਵਾਰਡ ਮਿਲਿਆ, ਜਾਂ ਇਦਾਂ ਹੋਵੇ ਕਿ ਉਹਨਾਂ ਦੀ ਰਚਨਾ ਕੋਈ ਨਾ ਕੋਈ ਉਹਨਾਂ ਦੀ ਰਾਈਟਿੰਗ ਪੁੱਛ ਲਈ ਜਾਵੇ। ਸੋ ਇਦਾਂ ਦਾ ਕੁਐਸਚਨ ਬਣ ਸਕਦਾ ਹੈ, ਇਹ ਸਾਨੂੰ ਪਤਾ ਹੋਣਾ ਚਾਹੀਦਾ ਹੈ। ਸੋ ਇਸ ਤਰੀਕੇ ਨਾਲ ਜਿਹੜੇ ਕੋਈ ਡੈਥ ਹੋਈਆਂ ਨੇ, ਉਹਨਾਂ ਦੇ ਬਾਰੇ ਅਸੀਂ ਜ਼ਰੂਰ ਦੇਖਾਂਗੇ। ਨੈਸ਼ਨਲ ਇਵੈਂਟਸ ਜਿਹੜੇ ਹੁੰਦੇ ਨੇ, ਸੋਸ਼ਲ ਇਸ਼ੂਜ਼ ਜਿਹੜੇ ਹੁੰਦੇ ਨੇ, ਠੀਕ ਹੈ ਜੀ, ਕੋਈ ਵੀ ਹੋ ਗਿਆ, ਚਾਹੇ ਉਹ ਪੋਲਿਊਸ਼ਨ ਦੀ ਗੱਲ ਕਰ ਲਓ, that is social issue, poverty ਦੀ ਗੱਲ ਕਰ ਲਓ, ਵੂਮਨਸ ਦੀ ਗੱਲ ਕਰ ਲਓ, ਵੂਮਨ ਸੇਫਟੀ ਦੀ ਗੱਲ ਕਰ ਲਓ। ਸੋ ਇਹ ਸੋਸ਼ਲ ਇਸ਼ੂ ਨੇ, ਇਹਨਾਂ ਵਿੱਚੋਂ ਵੀ ਪੁਰਾਣੇ ਪੇਪਰਾਂ ਦੇ ਵਿੱਚ ਕੁਐਸਚਨ ਬਣੇ ਹੋਏ ਨੇ। ਇੰਟਰਨੈਸ਼ਨਲ ਇਵੈਂਟਸ ਦੇ ਉੱਤੇ ਕੁਐਸਚਨ ਬਣ ਜਾਂਦਾ, ਚਾਹੇ ਉਹ ਕਲਾਈਮੇਟ ਨੂੰ ਲੈ ਕੇ ਹੋਵੇ, ਚਾਹੇ ਉਹ ਬਾਇਓਡਾਇਵਰਸਿਟੀ ਨੂੰ ਲੈ ਕੇ ਹੋਵੇ। ਕਈ ਵਾਰ ਜਿਹੜੇ ਇਦਾਂ ਦੇ ਇੰਟਰਨੈਸ਼ਨਲ ਇਵੈਂਟਸ ਨੇ, ਉਹ ਤੁਸੀਂ ਇਕਨੋਮੀ ਵਿੱਚ ਵੀ ਕਵਰ ਕਰ ਲੈਂਦੇ ਹੋ, ਤੁਸੀਂ ਉਹਨੂੰ ਸਾਇੰਸ ਐਂਡ ਟੈਕ ਦੇ ਵਿੱਚ ਕੋਈ ਇਦਾਂ ਦੀ ਹੈਕਥਨ ਹੋ ਗਈ ਹੈ, ਜਾਂ ਫਿਰ ਐਨਵਾਇਰਮੈਂਟ ਦੇ ਵਿੱਚ ਵੀ ਕਵਰ ਕਰ ਲੈਂਦੇ ਹੋ। ਸੋ ਇਹ ਕੁਛ ਇਦਾਂ ਦੇ ਟੌਪਿਕ ਨੇ ਜਿਹੜੇ ਓਵਰਲੈਪ ਹੋ ਰਹੇ ਨੇ ਤੇ ਇੱਕ ਦੂਜੇ ਦੇ ਵਿੱਚ ਕਵਰ ਹੋ ਜਾਂਦੇ ਨੇ। ਐਗਜ਼ਾਮਪਲ ਦੇ ਲਈ ਸਕੀਮਾਂ, ਨਾਰਮਲੀ ਫੋਰ ਐਗਜ਼ਾਮਪਲ ਕੋਈ ਐਨਵਾਇਰਮੈਂਟ ਦੀ ਸਕੀਮ ਅਸੀਂ ਇੱਥੇ ਕਵਰ ਕਰ ਲਈ, ਐਗਰੀਕਲਚਰ ਦੀ ਸਕੀਮ ਇੱਥੇ ਕਵਰ ਕਰ ਲਈ, ਤੇ ਜੋ ਬਚ ਗਈਆਂ ਅਸੀਂ ਅਲੱਗ ਤੋਂ ਵੀ ਕਰ ਲੈਂਦੇ, ਚਾਹੇ ਉਹ ਪੰਜਾਬ ਦੀਆਂ ਨੇ, ਚਾਹੇ ਉਹ ਇੰਡੀਆ ਦੀਆਂ ਨੇ। ਇੱਦਾਂ ਇਕਨੋਮੀ ਦਾ ਜੋ ਵੀ ਨਿਊਜ਼ ਹੈਗਾ ਸਾਡੇ ਕੋਲੇ, ਜੋ ਅਪਡੇਟ ਆ ਰਹੀ ਹੈ, ਸਟੈਟਿਕ ਪਾਰਟ ਪੜ੍ਹ ਲਿਆ, ਜਿਹੜਾ ਉਦੋਂ ਬਿਨਾਂ ਕੋਈ ਨਿਊ ਸਕੀਮ ਆ ਗਈ ਆ, ਜਾਂ ਕੋਈ ਸਾਡੇ ਕੋਲੇ ਕੋਈ ਪਾਲਿਸੀ ਰਿਵਾਈਵ ਕਰ ਦਿੱਤੀ ਗਈ ਹੈ, ਕੋਈ ਰੇਸ਼ੋ ਰਿਵਾਈਵ ਕਰਤੀ, ਕੋਈ ਪਰਸੈਂਟੇਜ ਕਿਸ ਦਾ ਰਿਵਾਈਵ ਕਰਤਾ, ਠੀਕ ਹੈ। ਸੋ ਉਹ ਚੀਜ਼ਾਂ ਅਸੀਂ ਇੱਥੇ ਪੜ੍ਹ ਲੈਂਦੇ ਹਾਂ। ਬਜਟ ਦੀ ਗੱਲ ਕਰ ਲਓ, ਇਕਨੋਮਿਕ ਸਰਵੇ ਦੀ ਗੱਲ ਕਰ ਲਓ, ਇੱਥੇ ਉਹ ਕਵਰ ਹੋ ਜਾਂਦੀਆਂ ਨੇ। ਹੈਲਥ ਦੇ ਉੱਤੇ ਸਾਡਾ ਸਪੈਸ਼ਲੀ PCS ਦੇ ਸਿਲੇਬਸ ਦੇ ਵਿੱਚ ਹੈਲਥ ਨੂੰ ਕਾਫੀ ਇੰਪੋਰਟੈਂਸ ਦਿੱਤੀ ਗਈ ਹੈ ਤੇ ਹੈਲਥ ਦੇ ਵਿੱਚੋਂ ਕੁਐਸਚਨ ਵੀ ਬਣ ਸਕਦੇ ਨੇ। ਸੋ ਆਪਾਂ ਹੈਲਥ ਨੂੰ ਵੀ ਜ਼ਰੂਰ ਧਿਆਨ ਦੇ ਨਾਲ ਦੇਖਾਂਗੇ। ਜਿਹਦੇ ਨਾਲ ਨਾਲ ਸਾਇੰਸ ਐਂਡ ਟੈਕ ਹੋ ਗਿਆ ਤੇ environment and ecology, map geography, event geography, geographical event ਤੇ ਐਗਰੀਕਲਚਰ। ਹੁਣ ਇਹ ਉਹ ਟੌਪਿਕ ਆ ਜਿਹੜੇ ਤੁਸੀਂ ਕਰੰਟ ਅਫੇਅਰ ਦੇ ਵਿੱਚ ਤਿਆਰ ਕਰਨੇ ਨੇ, ਠੀਕ ਹੈ ਜੀ। ਇਹਨਾਂ ਵਿੱਚੋਂ ਜਿਹੜੀਆਂ ਚੀਜ਼ਾਂ ਸਾਡੇ ਦੇਸ਼ ਨਾਲ ਰਿਲੇਟਡ ਨੇ, ਉਹ ਵੀ ਅਸੀਂ ਪੜ੍ਹਨੀਆਂ ਨੇ, ਐਂਡ ਜਿਹੜੀਆਂ ਚੀਜ਼ਾਂ ਤੁਹਾਨੂੰ ਲੱਗਦਾ ਵੀ ਪੰਜਾਬ ਸਪੈਸੀਫਿਕ ਨੇ, ਉਹ ਵੀ ਜ਼ਰੂਰ ਪੜ੍ਹਨੀਆਂ ਨੇ, ਠੀਕ ਹੈ ਜੀ। ਜਿਵੇਂ ਬਹੁਤ ਸਾਰੇ ਪ੍ਰੋਗਰਾਮ ਪੰਜਾਬ ਸਰਕਾਰ ਨੇ ਚਲਾਏ ਨੇ, ਬਹੁਤ ਸਾਰੀਆਂ ਸਕੀਮਾਂ ਪੰਜਾਬ ਸਰਕਾਰ ਨੇ ਚਲਾਈਆਂ ਨੇ, ਉਹ ਸਾਰੀਆਂ ਸਾਨੂੰ ਰਿਲੇਟ ਕਰਕੇ ਦੇਖਣੀਆਂ ਹੀ ਪੈਣਗੀਆਂ। ਹੁਣ ਕਰੰਟ ਅਫੇਅਰ ਪੜ੍ਹਨੇ ਕਿੱਥੋਂ ਆ ਜੀ? ਦੋ ਤਰੀਕੇ ਹੁੰਦੇ ਆ। ਪਹਿਲਾ ਤਰੀਕਾ ਵੀ ਤੁਸੀਂ ਆਪ ਸੈਲਫ ਸਟੱਡੀ ਕਰ ਸਕਦੇ ਹੋ, ਜਿਵੇਂ ਕਿ ਫੋਰ ਐਗਜ਼ਾਮਪਲ ਸਾਡੇ ਕੋਲੇ ਕੋਈ ਤੁਹਾਡੇ ਕੋਲੇ ਕੋਈ ਮੈਗਜ਼ੀਨ ਆ, ਉੱਥੋਂ ਪੜ੍ਹ ਲਓ ਜਿੱਥੋਂ ਤੁਹਾਨੂੰ ਭਰੋਸਾ। ਦੇਖੋ, ਸੋਰਸ ਸਾਡੇ ਕੋਲੇ ਹੈਗੇ ਨੇ, ਮੈਂ ਨਹੀਂ ਕਹਿੰਦਾ ਵੀ ਰਿਸੋਰਸਸ ਦੀ ਕਮੀ ਹੈ, ਰਿਸੋਰਸਸ ਵਾਧੂ ਨੇ। ਸਭ ਤੋਂ ਜ਼ਰੂਰੀ ਹੈ ਕਿ ਉਹ ਰਿਸੋਰਸ ਜਿਹੜਾ ਤੁਸੀਂ ਫੋਲੋ ਕਰ ਰਹੇ ਹੋ, ਪੰਜਾਬ ਸਪੈਸੀਫਿਕ ਹੈ ਜਾਂ ਨਹੀਂ ਹੈ, ਤੇ ਦੂਜੇ ਨੰਬਰ ਦੇ ਉੱਤੇ ਕੀ ਉਹ ਇੰਨਾ ਵਧੀਆ ਕੁਆਲਿਟੀ ਕੰਟੈਂਟ ਉਹਦੇ ਵਿੱਚ ਹੈ ਕਿ ਤੁਹਾਡੇ ਪੇਪਰ ਦੇ ਵਿੱਚ ਆ ਸਕੇ। ਦੋ ਚੀਜ਼ਾਂ ਦਾ ਜ਼ਰੂਰ ਧਿਆਨ ਰੱਖਣਾ। ਕਿਉਂ? ਕਿਉਂਕਿ ਜੇ ਅਸੀਂ ਗਲਤੀ ਕਰ ਗਏ ਨਾ, ਇਸ ਗਲਤੀ ਦਾ ਖਾਮਿਆਜ਼ਾ ਸਾਨੂੰ 2-3 ਸਾਲ ਭੁਗਤਣਾ ਪੈ ਸਕਦਾ ਹੈ, ਕਿਉਂਕਿ ਦੁਬਾਰਾ PCS ਵਿੱਚ ਸ਼ਾਇਦ 2-3 ਸਾਲ ਬਾਅਦ ਹੀ ਆਵੇ। ਇਹ ਸੋਚ ਕੇ ਇਹ ਡਿਸੀਜਨ ਲੈਣਾ, ਇਹ ਨਹੀਂ ਹੈਗਾ ਵੀ ਮੇਰੇ ਨਾਲ ਦੇ ਚਾਰ ਦੇ ਇੱਕ ਫਲਾਨਾ ਸੋਰਸ ਫੋਲੋ ਕਰਦੇ, ਮੈਂ ਵੀ ਉਹੀ ਕਰ ਲਵਾਂ। ਹੁਣ ਜੇ ਮੇਰੇ ਨਾਲ ਦੇ ਚਾਰ ਖੂਹ ਛਾਲ ਮਾਰਨ ਲੱਗੇ, ਮੈਂ ਥੋੜ੍ਹੀ ਮਾਰਨਾ। ਜੇ ਤੁਹਾਨੂੰ ਫੀਲ ਉਹ ਨਹੀਂ ਆ ਰਿਹਾ ਕਿ ਯਾਰ ਨਹੀਂ, ਇਹ ਕੰਟੈਂਟ ਨਹੀਂ ਹੋ ਸਕਦਾ। ਸੋ ਇੱਕ ਵਾਰ ਨਾ ਆਪਣੀ ਸਵੇਰੇ ਕਲਾਸ ਹੁੰਦੀ, 9 ਵਜੇ ਹੁੰਦੀ ਹੈ, ਕਰੰਟ ਅਫੇਅਰਸ ਦੀ ਕਲਾਸ ਆ ਇਸੇ ਚੈਨਲ ਦੇ ਉੱਤੇ, ਜ਼ਰੂਰ ਅਟੈਂਡ ਕਰਕੇ ਦੇਖਿਓ। ਮਤਲਬ ਪੁਰਾਣੀਆਂ ਵੀ ਪਈਆਂ ਨੇ ਕਲਾਸਿਸ, ਆਪਾਂ ਹੁਣ ਟੌਪਿਕ ਵਾਈਜ਼ MCQs ਕਰਨ ਲੱਗੇ ਹਾਂ, ਅੱਜ ਵੀ ਸਵੇਰੇ ਹੋਈ ਆ। ਤੁਹਾਨੂੰ ਪਤਾ ਲੱਗੂਗਾ ਵੀ ਕੀ ਕੁਆਲਿਟੀ ਕੰਟੈਂਟ ਹੁੰਦਾ, ਵੀ ਕਿੱਦਾਂ ਦੇ ਕੁਐਸਚਨ ਪੇਪਰ 'ਚ ਆ ਸਕਦੇ ਨੇ। ਸਮਝੇ ਗੱਲ ਨੂੰ? ਸੋ ਇਹ ਚੀਜ਼ਾਂ ਜੇ ਤੁਸੀਂ ਆਪ ਪੜ੍ਹਨੀਆਂ, ਆਪ ਪੜ੍ਹ ਸਕਦੇ ਹੋ। ਜੇ ਤੁਹਾਨੂੰ ਲੱਗਦਾ ਵੀ ਨਹੀਂ ਸਰ, ਅਸੀਂ ਤੁਹਾਡੇ ਕੋਲੋਂ ਪੜ੍ਹਨੀ ਹੈ, ਕਿਉਂਕਿ ਮੇਰੇ ਕੋਲੇ ਬੈਚ ਹੈ ਜਿਹਦੇ ਵਿੱਚ ਮੈਂ ਬੱਚਿਆਂ ਨੂੰ ਪੜ੍ਹਾਉਣਾ ਆ, ਇੱਕ ਕਰੰਟ ਅਫੇਅਰ ਦਾ ਸਪੈਸ਼ਲ ਬੈਚ ਹੈ। ਸੋ ਇਹਦੇ ਵਿੱਚ ਇਹ ਸਾਰੇ ਟੌਪਿਕ ਮੈਂ ਪੜ੍ਹਾ ਰਿਹਾ ਤੇ ਆਉਣ ਵਾਲੇ ਕੁਝ ਦਿਨਾਂ ਵਿੱਚ ਮੈਂ ਪੰਜਾਬ ਸਪੈਸੀਫਿਕ ਕਰੰਟ ਅਫੇਅਰਸ ਸ਼ੁਰੂ ਕਰਨ ਜਾ ਰਿਹਾ ਹਾਂ। ਆਉਣ ਵਾਲੇ ਕੁਝ ਦਿਨਾਂ ਲਓ 1 ਤੋਂ 2 ਵੀਕ, ਜਦੋਂ ਮੈਂ ਪੰਜਾਬ ਦੇ ਸਪੈਸੀਫਿਕ ਕਰੰਟ ਅਫੇਅਰ ਜ਼ਰੂਰ ਕਰਾਉਂਗਾ ਜੀ। ਸੋ ਅਸੀਂ ਜੇ ਪੁਰਾਣਾ ਇਤਿਹਾਸ ਦੇਖੀਏ, ਜਿਵੇਂ ਪਹਿਲਾਂ ਵੀ ਕਿਹਾ, ਨਹੀਂ ਸਾਨੂੰ ਪਤਾ ਵੀ ਕੁਐਸਚਨ ਨਹੀਂ ਜ਼ਿਆਦਾ ਆਏ, ਪਰ ਹੋ ਸਕਦਾ ਇਸ ਵਾਰ ਆ ਜਾਣ। ਸੋ ਅਸੀਂ ਉਸ ਨੈਰੇਟਿਵ ਨੂੰ ਹੀ ਫੋਲੋ ਕਰਾਂਗੇ, ਮੇਬੀ ਆ ਜਾਣਾ। ਤੇ ਜਿੰਨਾ ਪੜਾਂਗੇ ਉਹ ਯਾਦ ਹੋਣਾ ਬਹੁਤ ਜ਼ਰੂਰੀ ਹੈ, ਉਹਨੂੰ ਚੰਗੀ ਤਰ੍ਹਾਂ ਜ਼ਰੂਰ ਆਪਾਂ ਰੱਟ ਲਾਂਗੇ। ਸੋ ਇਹ ਟੌਪਿਕ ਮੈਂ ਆਪਦੇ ਜਿਹੜੇ ਹੈਗੇ ਉਹ ਇਸ ਬੈਚ ਦੇ ਵਿੱਚ ਪੜ੍ਹਾ ਰਿਹਾ, ਇਹਦੇ ਵਿੱਚ ਕੁਝ ਕਲਾਸਾਂ ਰਿਕਾਰਡਡ ਨੇ, ਕੁਝ ਲਾਈਵ ਨੇ। ਸੋ ਤੁਸੀਂ ਲਾਈਵ ਪਲੱਸ ਰਿਕਾਰਡਡ ਕਲਾਸਾਂ ਦੋਨੋਂ ਲਾ ਸਕਦੇ ਹੋ ਤੇ ਇਸ ਬੈਚ ਨੂੰ ਜੁਆਇਨ ਕਰਨ ਦੇ ਲਈ ਇਸ ਨੰਬਰ ਦੇ ਉੱਤੇ ਕਾਲ ਕਰ ਸਕਦੇ ਹੋ। ਇਹਦੀ ਫੀਸ ਦੀ ਗੱਲ ਕਰ ਲਈਏ, 1999 ਹੈ। ਵੈਸੇ ਇੰਡੀਪੈਂਡੈਂਸ ਡੇ ਦੇ ਮੌਕੇ ਦੇ ਉੱਤੇ ਮੇਬੀ ਇਹਦੀ ਫੀਸ 100-150 ਰੁਪਈਆ ਘੱਟ ਹੋਈ ਆ, ਸ਼ਾਇਦ ਇੰਨਾ ਫਰਕ ਵੀ ਨਹੀਂ ਪੈਣਾ ਚਾਹੀਦਾ ਤੁਹਾਨੂੰ। ਅਦਰਵਾਈਜ਼ ਇਹ ਫੀਸ ਜਿਹੜੀ ਆਮ ਦਿਨਾਂ ਵਿੱਚ ਰਹਿੰਦੀ ਹੈ। ਸੋ ਜੇ ਤੁਸੀਂ ਇਹਨੂੰ ਜੁਆਇਨ ਕਰਨਾ ਚਾਹੁੰਦੇ ਹੋ ਇਸ ਬੈਚ ਨੂੰ, ਤਾਂ ਤੁਸੀਂ ਅੱਜ ਹੀ ਕਾਲ ਕਰਕੇ ਇਸ ਨੰਬਰ ਦੇ ਉੱਤੇ, ਜਾਂ ਫਿਰ ਜਦੋਂ ਵੀ ਵੀਡੀਓ ਦੇਖ ਰਹੇ ਹੋ, ਇਸ ਨੰਬਰ ਦੇ ਉੱਤੇ ਕਾਲ ਕਰਕੇ ਤੁਸੀਂ ਜ਼ਰੂਰ ਇਸ ਬੈਚ ਨੂੰ ਜੁਆਇਨ ਕਰ ਸਕਦੇ ਹੋ। ਸਵੇਰੇ ਬੱਚੇ 9 ਵਜੇ ਹੁੰਦੀ YouTube ਤੇ ਆਪਣੀ ਕਲਾਸ।
ਅੱਜ ਹੋਈ ਸੀਗੀ, ਸਵੇਰ ਨੂੰ ਵੀ ਹੋਊਗੀ, ਸੋ ਤੁਸੀਂ ਸਵੇਰ ਨੂੰ ਵੀ ਜ਼ਰੂਰ ਲਾ ਲਿਓ ਐਂਡ ਕਾਫੀ ਇੰਪੋਰਟੈਂਟ ਕਲਾਸ ਹੋ ਜਾਂਦੀ ਹੈ, ਠੀਕ ਹੈ ਜੀ। ਸੋ ਬਾਕੀ ਇਹ ਸੀਗਾ ਇੰਪੋਰਟੈਂਟ ਇਨਫੋਰਮੇਸ਼ਨ ਤੁਹਾਡੇ ਲਈ। ਸੋ ਕਰੰਟ ਅਫੇਅਰਸ ਕਿੰਨੇ ਕਵਰ ਕਰਨੇ ਆ, ਪੰਜਾਬ ਦੇ ਕਰਨੇ ਕਿ ਨਹੀਂ ਕਰਨੇ, ਕਿੱਥੋਂ ਕਰਨੇ ਨੇ, ਤੇ ਮੈਂ ਕਰਵਾ ਰਿਹਾ ਆ। ਸੋ ਇਸ ਕੰਟੈਂਟ ਦੇ ਉੱਤੇ ਮੈਨੂੰ ਕਹਿ ਲਓ ਆਪਦੇ ਬੈਚ ਦੇ ਉੱਤੇ ਪੂਰਾ ਭਰੋਸਾ ਆ, ਬਹੁਤ ਸਾਰੇ ਬੱਚੇ ਨਾਲ ਜੁੜੇ ਹੋਏ ਨੇ। ਸੋ ਜੇ ਤੁਸੀਂ ਜਾਂ ਤੁਹਾਡਾ ਕੋਈ ਨੋਨ ਕਰੰਟ ਅਫੇਅਰਸ ਤਿਆਰ ਕਰਨਾ ਚਾਹੁੰਦਾ ਆ, ਪੰਜਾਬ ਸਪੈਸੀਫਿਕ ਹੋਣ ਚਾਹੇ ਉਹ ਬਾਕੀ ਦੇ ਹੋਣ, ਸੋ ਕਿਉਂਕਿ ਮੇਰਾ ਪੈਟਰਨ ਤੁਹਾਨੂੰ ਮੈਂ ਦੱਸਤਾ ਵੀ ਇਸ ਤਰੀਕੇ ਨਾਲ ਮੈਂ ਤਿਆਰ ਕਰਾਉਣਾ ਹੁੰਦਾ। ਇਹਦੀਆਂ ਇਕੱਲੇ ਇਕੱਲੇ ਟੌਪਿਕ ਦੀਆਂ ਅੱਡ ਅੱਡ ਫਾਈਲਸ ਨੇ, ਉਹ ਬੱਚਿਆਂ ਨੂੰ ਮਿਲ ਜਾਂਦੀਆਂ ਨੇ। ਇਹ ਨੰਬਰ ਹੈ ਤੇ ਕਾਲ ਕਰੋ ਤੇ ਤੁਸੀਂ ਜੁਆਇਨ ਕਰ ਸਕਦੇ ਹੋ। ਬਾਕੀ ਹੈਪੀ ਇੰਡੀਪੈਂਡੈਂਸ ਡੇ, ਜਿਉਂਦੇ ਵਸਦੇ ਰਹੋ, ਰੱਬ ਖੈਰ ਕਰੇ ਜੀ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਬਾਏ ਬਾਏ।